ਜਦੋਂ ਇਹਨਾਂ ਦਾ ਕੇਸ ਅਕਾਲ ਤਖਤ ਸਾਹਿਬ ਪਹੁੰਚਿਆ ਤੇ ਉੱਥੇ ਖੜੇ ਸੀ ਗਿਆਨੀ ਹਰਪ੍ਰੀਤ ਸਿੰਘ, ਤੇ ਪੰਗਾ ਇਹ ਪੈ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖੂੰਡੇ ਦੇ ਨਾਲ ਇਹਨਾਂ ਦਾ ਉਹ ਚੋਲਾ ਅੜ ਗਿਆ ਤੇ ਚੋਲਾ ਲਹਿ ਗਿਆ ਤੇ ਇਹ ਹੋ ਗਏ ਨੰਗੇ। ਹੁਣ ਇਹ ਨੰਗੇ ਹੋਏ ਪਿੱਟ ਰਹੇ ਨੇ ਕਿ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਨੰਗਿਆਂ ਕਰਤਾ, ਤੇ ਹੁਣ ਅਸੀਂ ਕੀ ਕਰੀਏ? ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਭਾਵੇਂ ਝੂਠਾ ਹੀ IT wing ਰਾਹੀਂ ਨੰਗਿਆਂ ਕਰੀਏ, ਬਸ ਨੰਗਿਆਂ ਕਰੀਏ। ਕੀ ਇਸ ਕੰਮ ਨਾਲ ਵੇਚਿਆ ਹੋਇਆ ਸ਼ਹੀਦਾਂ ਦਾ ਲਹੂ ਅਸੀਂ ਭੁੱਲ ਜਾਂਗੇ? ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਦਾ ਕੀਤਾ ਹੋਇਆ ਸੌਦਾ ਭੁੱਲ ਜਾਂਗੇ? ਸੌਦੇ ਸਾਧ ਨਾਲ ਇਹਨਾਂ ਦੀ ਯਾਰੀ, ਸਾਡੇ ਹਰ ਦੁਸ਼ਮਣ ਨਾਲ ਯਾਰੀ ਭੁੱਲ ਜਾਂਗੇ? ਮੈਨੂੰ ਦੱਸੋ, ਹੁਣੇ ਹੁਣੇ ਤਾਜ਼ਾ ਤਾਜ਼ਾ ਅਖਬਾਰਾਂ ਦੀਆਂ ਸੁਰਖੀਆਂ ਸੋਸ਼ਲ ਮੀਡੀਆ ਤੇ ਸੁਣਿਆ, ਕਹਿੰਦੇ ਜੀ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਆਹੋ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਧੀ ਦੇ ਵਿਆਹ ਤੇ ਸਾਰੇ ਦੁਸ਼ਮਣਾਂ ਨਾਲ ਯਾਰੀ ਪਾਈ ਜਾ ਸਕਦੀ ਹੈ। ਜੇ ਧੀਆਂ ਸਾਰਿਆਂ ਦੀਆਂ ਸਾਂਝੀਆਂ ਨੇ, ਸਾਰੇ ਦੁਸ਼ਮਣਾਂ ਨਾਲ ਬੇਅੰਤੇ ਬੁੱਜੜ ਦੇ ਪੋਤੇ ਨਾਲ ਵੀ ਯਾਰੀ ਪਾਈ ਜਾ ਸਕਦੀ ਹੈ, ਤੇ ਮੈਨੂੰ ਦੱਸੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਧਾਰਮਿਕ ਹੁੰਦਾ, ਉਹ ਤਾਂ ਸਾਰੇ ਸੰਸਾਰ ਦਾ ਸਾਂਝਾ ਹੁੰਦਾ।